ਹਾਂਜੀ, ਸਵਾਗਤ ਆ ਤੁਹਾਡਾ ਆਪਣੇ YouTube channel Son of Dhaliwal ਤੇ। ਜਿਹੜੇ ਵੀਰਾਂ ਨੇ ਹਜੇ ਤੱਕ ਆਪਣਾ YouTube channel ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਜਿਹੜੇ ਵੀਰਾਂ ਨੇ ਹਜੇ ਤੱਕ Instagram ਤੇ Facebook page ਨੂੰ ਨਹੀਂ ਕੀਤਾ ਫੋਲੋ, ਪਹਿਲਾਂ ਕਰ ਲਓ ਪੇਜ ਨੂੰ ਫੋਲੋ। ਅੱਜ ਦੀ ਵੀਡੀਓ ਹੋਣ ਜਾ ਰਹੀ ਕਿਸਾਨ ਵੀਰਾਂ ਲਈ, ਵੱਧ ਤੋਂ ਵੱਧ ਕਰ ਦਿਓ ਸ਼ੇਅਰ ਕਿਸਾਨਾਂ ਨੂੰ। ਕਿਸਾਨਾਂ ਦਾ ਪਸੰਦੀਦਾ ਟਰੈਕਟਰ 855, ਜਿਹਨੂੰ ਟਮਾਟਰੀ ਰੰਗ 'ਚ ਵੀ ਕਹਿ ਦਿੰਦੇ ਆ, ਲਾਲ ਰੰਗ ਦਾ ਲਿਆਂਦਾ ਬਈ ਟਰੈਕਟਰ ਤੁਹਾਡੇ ਵਾਸਤੇ, ਬਾਈਆਂ ਨੇ ਕਰਨਾ ਸੇਲ, ਕਰਦੇ ਆ ਗੱਲਬਾਤ। ਇਹ ਟਰੈਕਟਰ ਠੀਕਰੀਵਾਲ, ਜ਼ਿਲ੍ਹਾ ਬਰਨਾਲਾ, ਪਿੰਡ ਠੀਕਰੀਵਾਲ, ਜ਼ਿਲ੍ਹੇ ਬਰਨਾਲੇ 'ਚ ਖੜਾ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 91 ਮਾਡਲ ਜੀ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ। ਜੇ ਹੁਣ ਟਾਇਰਾਂ ਦੀ ਗੱਲ ਕਰੀਏ ਤਾਂ 14 ਦੇ ਟਾਇਰ ਆ ਤੇ 30 ਪੈਸੇ ਟਾਇਰ ਪਏ ਆ, ਠੀਕ ਹੈ ਜੀ, 30 ਪੈਸੇ ਟਾਇਰ ਪਏ ਆ, 14 ਚ ਮਿਲ ਜਾਊਗਾ ਟਾਇਰਾਂ 'ਚ। ਜੇ ਆਪਾਂ ਹੁਣ ਇਹਦੇ ਕਾਪੀ ਦੀ ਗੱਲ ਕਰੀਏ, ਬਾਈ ਕਹਿੰਦੇ ਕਾਪੀ ਵੀ ਹੈਗੀ ਆ, ਠੀਕ ਹੈ। ਹਾਂਜੀ, ਬਾਈ ਕਹਿੰਦੇ ਇੱਕ ਹੱਥ ਇਹ ਟਰੈਕਟਰ ਚੱਲਿਆ ਪਿਆ, ਪੂਰਾ ਵਧੀਆ ਟਰੈਕਟਰ ਆ, ਬਹੁਤ ਘੱਟ ਰੇਟਾਂ 'ਚ ਮਿਲ ਜੂ। ਸਕਰੀਨ ਤੇ ਚੱਲਿਆ ਨੰਬਰ, ਜਲਦੀ ਜਲਦੀ ਕਰ ਲਓ ਸੰਪਰਕ ਬਾਈਆਂ ਨਾਲ। ਜੇ ਕਿਸੇ ਵੀ ਬਾਈ ਨੇ ਆਪਾਂ ਤੋਂ ਐਡ ਕਰਵਾਉਣੀ, ਆਪਣੇ ਨਾਲ ਵੀ ਕਰ ਸਕਦਾ ਸੰਪਰਕ, ਬਾਇਓ 'ਚ ਪਿਆ ਨੰਬਰ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।